ਹਾਂਜੀ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਜੋ ਵੀਰ ਆ, ਆਪਣੇ ਪੰਜਾਬ ਦੇ ਜੋ ਮੌਜੂਦਾ ਹਾਲਾਤ ਆ ਉਹਨਾਂ ਬਾਰੇ ਸਾਰੇ ਭਲੀ ਭਾਂਤ ਆਪ ਜਾਣੂ ਕਿ ਪੰਜਾਬ ਦਾ ਕਾਫੀ ਜ਼ਿਆਦਾ ਏਰੀਆ ਜੋ ਕਿ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਤੇ ਉੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਆਪਣਾ ਆਪਣੇ ਜ਼ਿਮੀਂਦਾਰ ਵੀਰਾਂ ਦਾ ਸਾਰਿਆਂ ਦੇ। ਸੋ ਆਪਾਂ ਦੇਖੋ ਕਿ ਇੱਧਰ ਆਪਣਾ ਜੋ ਪਾਕਿਸਤਾਨ ਦੇ ਨਾਲ ਲੱਗਦਾ ਆਪਣਾ ਏਰੀਆ ਵਾ, ਰਾਵੀ ਦਰਿਆ ਦਾ ਏਰੀਆ, ਪਠਾਨਕੋਟ ਉੱਤੋਂ ਲੈ ਕੇ ਥੱਲੇ ਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਜਿਹੜਾ ਇਹ ਏਰੀਆ, ਇੱਧਰ ਵੀ ਅਸੀਂ ਜਾ ਕੇ ਆਏ ਹਾਂ ਤੇ ਉੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਮਾਲ ਡੰਗਰ ਦਾ, ਘਰਾਂ ਦਾ ਕਾਫੀ ਨੁਕਸਾਨ ਆ, ਘਰ ਢਹਿ ਢੇਰੀ ਹੋ ਗਏ ਉੱਥੇ ਵੀਰਾਂ ਦੇ ਤੇ ਝੋਨਾ ਉੱਤੋਂ ਦੀ ਸਾਰੀ ਗਾਰ ਚੜ੍ਹ ਗਈ ਆ ਉੱਤੋਂ, ਮਤਲਬ ਕਾਫੀ ਨੁਕਸਾਨ, ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਮਾਲ ਡੰਗਰ ਦਾ ਉਹਨਾਂ ਦਾ ਕਾਫੀ ਜ਼ਿਆਦਾ ਚਾਰਾ ਚੂਰਾ ਬਚਿਆ ਨਹੀਂ। ਉਹ ਵਿਚਾਰੇ ਸੜਕਾਂ ਦੇ ਉੱਤੇ ਅਸੀਂ ਦੇਖਿਆ, ਹਾਈਵੇ ਤੇ ਪੰਪ ਆ, ਹਾਈਵੇ ਉੱਚਾ ਹੁੰਦਾ ਬੰਨਿਆ, ਮਤਲਬ ਉੱਤੇ ਪੰਪ ਤੇ ਉੱਤੇ ਉਹਨਾਂ ਨੇ ਤੂੜੀ ਵਗੈਰਾ ਰੱਖੇ ਆ ਤੇ ਡੰਗਰ ਉੱਥੇ ਬੰਨੇ ਹੋਏ ਆ ਉਹਨਾਂ ਨੇ ਵੀਰਾਂ ਨੇ। ਤੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਕਾਫੀ ਜ਼ਿਆਦਾ ਆ ਵੜਿਆ ਤੇ ਕੁਛ ਕੁ ਡੰਗਰ ਵਿੱਚੇ ਆ, ਕੁਛ ਰੁੜ ਵੀ ਕਾਫੀ ਗਏ ਆ, ਆਪਣੇ ਆ ਦੇਖੇ ਹੀ ਆ ਮੀਡੀਆ ਰਾਹੀਂ ਮੋਬਾਈਲਾਂ ਤੇ ਜੋ ਚੱਲਦਾ। ਸੋ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਆਪਾਂ ਨੂੰ ਸਿੰਘਾਂ, ਪਿੰਡ ਦੇ ਸਿੰਘਾਂ ਨਾਲ ਜਾਣ ਦਾ, ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਉੱਥੇ ਜਾ ਕੇ ਦੇਖਿਆ ਕਿ ਕਾਫੀ ਜ਼ਿਆਦਾ ਉੱਥੇ ਨੁਕਸਾਨ ਹੋਇਆ ਹੋਇਆ ਆਪਣਾ। ਸੋ ਹੁਣ ਉਹਨਾਂ ਦੇ ਦੱਸਣ ਮੁਤਾਬਕ ਅਸੀਂ ਉੱਥੇ ਨਾ ਮੋਹਤਬਾਰ ਆਪਣੇ ਸਰਪੰਚ ਸਾਹਿਬ ਸੀਗੇ ਤੇ ਇੱਕ ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਆ, ਉਹ ਆਪਣੇ ਗ੍ਰੰਥੀ ਸਿੰਘਾਂ ਨੂੰ ਨਾਲ ਲਿਆ ਤੇ ਆਪਣੇ ਭਾਈ ਸੁਖਵਿੰਦਰ ਸਿੰਘ ਅਗਵਾਨ, ਜੋ ਸ਼ਹੀਦ ਭਾਈ ਸਤਵੰਤ ਸਿੰਘ ਦੇ ਜੋ ਭਤੀਜੇ ਨੇ ਉਹਨਾਂ, ਉਹ ਵੀ ਸਾਡੇ ਨਾਲ ਸੀਗੇ। ਸੋ ਅਸੀਂ ਜਾ ਕੇ ਜਿੱਥੇ ਜਿੱਥੇ ਲੋੜ ਸੀ, ਜਿੱਥੇ ਨਹੀਂ ਕੋਈ ਰਸਦ ਪਾਣੀ ਪਹੁੰਚਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਘਰਾਂ ਦੇ ਵਿੱਚ ਜੋ ਡੇਰੇ ਆ ਬਾਹਰ-ਬਾਹਰ ਬਣੇ ਹੋਏ, ਜਿਵੇਂ ਆਪਣੇ ਬਾਹਰ ਫਾਰਮ ਬਣੇ ਹੁੰਦੇ ਆ, ਉੱਥੇ ਜਾ ਕੇ ਅਸੀਂ ਚਲੋ ਉਹਨਾਂ ਨੂੰ ਸਰਦਾ ਪੁੱਜਦਾ ਜਿੰਨਾ ਅਸੀਂ ਰਸਦਾਂ ਪਾਣੀ ਦੇ ਕੇ ਆਏ ਹਨਾ। ਤੇ ਚਲੋ ਅਚਾਰ ਵਗੈਰਾ ਤੂੜੀ ਉਹਨਾਂ ਨੂੰ ਪਹਿਲਾਂ ਪਹੁੰਚ ਕਰਤੀ ਸੀਗੀ। ਸੋ ਇਸ ਕਰਕੇ ਉਦੋਂ ਬਾਅਦ ਚ ਸਾਨੂੰ ਇੱਧਰ ਅਸੀਂ ਗਏ ਆਪਣੇ ਫਾਜ਼ਿਲਕਾ ਦਾ ਏਰੀਆ, ਕਾਮਾਂਵਾਲੀ ਬਾਰਡਰ ਜਿਹੜਾ ਪੈਂਦਾ ਪੱਤਣ, ਹਰੀਕੇ ਹੈੱਡ ਤੇ ਵਿਚਾਲੇ ਫਿਰੋਜ਼ਪੁਰ, ਇੱਧਰਲਾ ਏਰੀਆ ਵੀ, ਇਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੈ, ਇੱਧਰ ਵੀ ਅਸੀਂ ਜਾ ਕੇ ਆਏ ਹਾਂ। ਤੇ ਅਸੀਂ ਉਤੋਂ ਇਹ ਚੀਜ਼ ਦੇਖ ਕੇ ਆਂਦੀ, ਉਹ ਉਹਨਾਂ ਵੀਰਾਂ ਨੇ, ਜ਼ਿਮੀਂਦਾਰਾਂ ਨੇ ਸਾਨੂੰ ਦੱਸਿਆ, ਬਾਈ ਆਪਾਂ ਨੂੰ ਰਣਜੋਧ ਵੀ ਮਿਲਿਆ ਜਿਹਦਾ ਕਿ ਚਾਰ ਸੌ ਕਿੱਲਾ ਜਿਹੜਾ ਝੋਨਾ ਸਾਰਾ ਹੀ ਡੁੱਬ ਗਿਆ ਉਹਦਾ ਝੋਨਾ ਵੀਰ ਦਾ ਵਿਚਾਰੇ ਦਾ। ਤੇ ਉਹ ਵੀ ਮਤਲਬ ਕਾਫੀ ਗੱਲਬਾਤ ਕਰਦੇ ਸੀ, ਉੱਥੇ ਆਏ ਹੋਏ ਸੀ ਪੱਤਰਕਾਰ, ਆਪਣਾ ਸਿਮਰਨਜੋਤ ਵੀ ਮਿਲਿਆ ਆਪਣੇ ਮੱਕੜ।